Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ। ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ sucha singh chottepur ਨੂੰ ਅਹੁਦੇ ਤੋਂ ਹਟਾਉਣ ਦੀ ਮੰਗ ਕਰਨ ਵਾਲਿਆਂ 'ਚ ਸਾਂਸਦ bhagwant maan ਦਾ ਨਾਮ ਮੋਹਰੀ ਰਿਹਾ ਸੀ। ਖਬਰਾਂ ਸਨ ਕਿ ਬਕਾਇਦਾ ਹਾਈਕਮਾਂਡ ਨੂੰ ਮੰਗ ਕੀਤੀ ਗਈ ਛੋਟੇਪੁਰ ਨੂੰ ਅਹੁਦੇ ਤੋਂ ਲਾਹੁਣ ਦੀ। ਜਦੋਂ ਆਮ ਆਦਮੀ ਪਾਰਟੀ ਹਾਈਕਮਾਂਡ ਨੇ ਛੋਟੇਪੁਰ ਦੀ ਕਨਵੀਨਰਸ਼ਿਪ ਨੂੰ ਬਰਕਰਾਰ ਰੱਖਿਆ ਤਾਂ ਸ਼ਾਇਦ ਮਾਨ ਦੇ ਸੁਰ ਨਰਮ ਹੋ ਗਏ। ਸਿਰਫ ਛੋਟੇਪੁਰ ਹੀ ਨਹੀਂ, ਬਾਕੀ ਸਾਂਸਦਾਂ ਪ੍ਰਤੀ ਵੀ ਮਾਨ ਦਾ ਅੜੀਅਲ ਰਵੱਈਆ ਹੁਣ ਦੇਖਣ ਨੂੰ ਨਹੀਂ ਮਿਲਿਆ।
ਤੇ ਨੂੰ ਦੁਬਾਰਾ ਨਹੀਂ, ਉਹ ਕੰਟੀਨਿਊ ਹੀ ਨੇ ਪਹਿਲਾਂ ਹੀ। ਹਜੇ ਕਨਵੀਨਰ ਚੇਂਜ ਕਰਨ ਦਾ ਜਾਂ ਉਹਨਾਂ ਨੂੰ ਚੇਂਜ ਕਰਨ ਦਾ ਤਾਂ ਕੋਈ ਹਜੇ ਮਾਈਂਡ 'ਚ ਹੀ ਨਹੀਂ ਸੀ। ਸੋ ਆਪਣੇ ਇਹ ਲੱਗਦਾ ਸ਼ਾਇਦ ਛੋਟੇਪੁਰ ਜਿਹਨੂੰ ਕੋਈ ਐਕਸਟੈਂਸ਼ਨ ਦੇ ਦਿੱਤੀ ਜਾਂ ਦੁਬਾਰਾ ਉਹ ਕਰਤਾ। ਉਹ ਆਲਰੇਡੀ ਹੈਗੇ ਸੀ, ਹੁਣ ਵੀ ਹੈਗੇ ਨੇ। ਲੋਕਤੰਤਰ ਦੇ ਵਿੱਚ ਸਹਿਮਤੀ ਜਾਂ ਅਸਹਿਮਤੀ ਹੋ ਸਕਦੀ ਹੈ ਕਿਸੇ ਵਿਚਾਰ ਨਾਲ। ਸਾਡੇ 2 mp, 3 mp ਸਹਿਮਤ ਨਹੀਂ ਹੈਗੇ, ਕੋਈ ਉਹਨਾਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਸਾਡੇ ਮੁਤਾਬਕ ਸਾਡੇ ਜ਼ਿਲ੍ਹੇ ਵਿੱਚ ਜਿਹੜਾ ਉਸ ਢਾਂਚੇ 'ਚ ਐਡਜਸਟਮੈਂਟ ਨਹੀਂ ਹੋਈ, ਤਾਂ ਅਸੀਂ ਲੋਕਤੰਤਰ ਦੇ ਵਿੱਚ ਇਹੀ ਹੈ ਕਿ ਮਿਲ ਬੈਠ ਕੇ ਟੇਬਲ ਤੇ ਮੌਨਸੂਨ ਸੈਸ਼ਨ ਤੋਂ ਪਹਿਲਾਂ ਚਾਰੇ mp ਇਕੱਠੇ ਹੋ ਕੇ, ਚਾਰੋਂ mp ਬੈਠ ਕੇ ਪੀਏਸੀ ਨਾਲ ਸਲਾਹ ਕਰਕੇ ਸਾਰਾ ਜਿਹੜਾ ਮਸਲਾ ਸੁਲਝਾ ਲਾਂਗੇ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।